नहीं गुरु जी, जल्दी गुरु जी आएगा। देखो, ये सुदामा जी खिला रहे हैं। सुदामा जी कौन है? ये गुरु नानक देव जी, ये उनके शिष्य हैं। देखिए, सेम लगते हैं। खाइए।
ਉਹਦੀ ਪਾਗਲ ਆਪਣਾ ਨਾਮ ਦੱਸ ਕੇ ਜਥੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜੋ ਸਾਡੇ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਰਹਿਨਮਾਈ ਹੇਠ ਅੱਜ ਸਮੁੱਚੀਆਂ ਜਥੇਬੰਦੀਆਂ ਇੱਥੇ ਮੰਗ ਪੱਤਰ ਦੇਣ ਆਈਆਂ, ਜਿਹਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਰਿੰਕੂ ਰਾਜਾ ਜਿਹੜਾ ਵਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਆ, ਔਰ ਜਿਹੜੀਆਂ ਉਹ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ, ਉਹਦੇ ਵਾਸਤੇ ਜਿਹੜੀ ਆ ਅ, ਸਿੱਖ ਸਮਾਜ ਉਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ, ਖਾਸ ਕਰਕੇ ਗੁਰੂ ਨਾਨਕ ਸਾਹਿਬ ਵਾਸਤੇ, ਜਿਨ੍ਹਾਂ ਨੇ ਸਾਰੇ ਧਰਮਾਂ ਜਿਨ੍ਹਾਂ ਦਾ ਸਤਿਕਾਰ ਕਰਦੇ ਨੇ। ਇਹ ਸ਼ਖਸ ਨੇ ਉਹਨਾਂ ਦੀ ਵੀ ਛਵੀ ਨੂੰ ਖਰਾਬ ਕਰਨ ਲਈ ਜਿਹੜਾ ਵਾ ਸ਼ਬਦ ਬੋਲੇ ਆ, ਜੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਦਸ ਤੋਂ ਪੰਦਰਾਂ ਦਿਨ ਪੁਰਾਣੀ ਵੀਡੀਓ ਆ, ਪਹਿਲੋਂ ਵੀ ਵੀਡੀਓ ਵਾਇਰਲ ਹੁੰਦੀ ਹੈ, ਇੱਕ ਦਰਬਾਰ ਸਾਹਿਬ ਜਾ ਕੇ ਉਹ ਬੋਲਦੇ ਨੇ, ਉਦੋਂ ਕੋਈ ਕਾਰਵਾਈ ਨਹੀਂ ਹੁੰਦੀ, ਹੁਣ ਕਿਉਂ ਕਾਰਵਾਈ?
ਵੇਖੋ ਜੀ, ਜੇਕਰ ਇਹ ਦਰਬਾਰ ਸਾਹਿਬ ਜਾ ਕੇ ਬੋਲਿਆ, ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਦੀ ਆ, ਜਿਨ੍ਹਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੁੰਦੀ ਤੇ ਅੱਜ ਇਸ ਦਲ ਪੰਥ ਨੂੰ ਅੱਜ ਇੱਥੇ ਨਹੀਂ ਸੀ ਪਹੁੰਚਣਾ।
ਤੁਹਾਨੂੰ ਲੱਗਦਾ ਨਹੀਂ ਐਸਜੀਪੀਸੀ ਦਾ ਕੰਮ ਜਥੇਬੰਦੀਆਂ ਦਾ ਹੋਰ ਕਰਨਾ?
ਐਸਜੀਪੀਸੀ ਦਾ ਕੰਮ ਹੀ ਜਥੇਬੰਦੀਆਂ ਕਰ ਰਹੀਆਂ ਜੀ, ਉਹ ਤੇ ਬਸ ਜਿਹੜਾ ਚੜਾਵਾ ਚੜਾਉਂਦੇ ਉਹਨਾਂ ਨੂੰ ਹੀ ਸਾਂਭਦੇ ਆ ਜੀ। ਉਹਨਾਂ ਦਾ ਕੰਮ ਇੰਨਾ ਹੀ ਰਹਿ ਗਿਆ ਵੀ ਚੜਾਵਾ ਸਾਂਭਣਾ ਬਸ ਜੀ।
ਖਾਲਸਾ ਜੀ, ਬੀਤੇ ਦਿਨ ਵੀ ਉਹਨਾਂ ਨੇ ਇੱਕ ਵੀਡੀਓ ਪਾਈ ਰਾਜਾ ਜੀ ਨੇ, ਕੋਈ ਗਲਤੀ ਕਰਦੇ ਨੇ ਫਿਰ ਮਾਫੀ ਮੰਗ ਲੈਂਦੇ ਨੇ, ਐਦਾਂ ਨਹੀਂ ਹੋਏਗਾ ਵੀ ਹੁਣ ਤੁਹਾਡੇ ਜਥੇਬੰਦੀ ਵੱਲੋਂ ਆ ਕੇ ਮਾਫੀ ਮੰਗੀ ਜਾਏਗੀ ਤੇ ਉਹਨੂੰ ਮਾਫ ਕੀਤਾ ਜਾਏਗਾ?
ਵੇਖੋ ਜੀ, ਜਿਹੜੇ ਦਸ਼ਮੇਸ਼ ਤਰਨਾ ਦਲ ਵੱਲੋਂ ਜਿਹੜਾ ਸਟੈਪ ਚੁੱਕਿਆ ਗਿਆ ਸੰਤ ਮਹਾਂਪੁਰਸ਼ ਬਾਬਾ ਮੇਜਰ ਜੀ ਸਿੰਘ ਜੀ ਸੋਢੀ ਸਾਹਿਬ ਵੱਲੋਂ, ਇਹਦੇ ਵਿੱਚ ਗਲਤੀ ਦੀ ਕੋਈ ਮਾਫੀ ਨਹੀਂ, ਉੱਤੇ ਕਾਰਵਾਈ ਹੋਏਗੀ। ਜਿੰਨਾ ਚਿਰ ਕਾਰਵਾਈ ਨਹੀਂ ਹੋਏਗੀ, ਸਾਡੀਆਂ ਜਥੇਬੰਦੀਆਂ ਚੁੱਪ ਨਹੀਂ ਬੈਠਣਗੀਆਂ।
ਸਰ, ਪ੍ਰਸ਼ਾਸਨ ਤੇ ਤੁਹਾਨੂੰ ਆਸ ਹੈਗੀ ਹੈ? ਕਿਉਂਕਿ ਪਹਿਲੋਂ ਵੀ ਕਈ ਜ- ਅਹ ਜਥੇਬੰਦੀਆਂ ਨੂੰ ਮੰਗ ਪੱਤਰ ਦੇ ਦਿੰਦੀਆਂ, ਉਲਟਾ ਉੱਤੇ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹਨੂੰ ਹਟਾਈ ਨਹੀਂ ਜਾਂਦੀ।
ਵੇਖੋ, ਅਸੀਂ ਆਸ ਕਰਦੇ ਹਾਂ ਕਿ ਜਿਹੜੇ ਡਿਪਟੀ ਕਮਿਸ਼ਨਰ ਇੱਥੋਂ ਦੇ ਨੇ ਮੈਡਮ ਜੀ, ਬਹੁਤ ਹੀ ਵਧੀਆ ਅਫਸਰ ਨੇ। ਅਸੀਂ ਆਸ ਕਰਦੇ ਹਾਂ ਕਿ ਉਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਉੱਤੇ ਪੂਰਨ ਕਾਰਵਾਈ ਕਰਨਗੇ।
ਕਿਹੜੀ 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 ਜਥੇਬੰਦੀਆਂ ਨਾਲ ਲੈ ਕੇ ਤੇ ਵਿਰੋਧ ਕੀਤਾ ਜਾਏਗਾ ਬਾਈ?
ਜਥੇਬੰਦੀਆਂ ਵੇਖੋ ਜੀ, ਇਹਦੇ ਵਿੱਚ ਸਾਡੇ ਕੋਲ ਵਾਲਮੀਕ ਸਮਾਜ ਦੀਆਂ ਵੀ ਜਥੇਬੰਦੀਆਂ ਸਾਡੇ ਨਾਲ ਅਟੈਚ ਨੇ। ਸਾਡੇ ਨਾਲ ਸਾਂਝਾ ਐਕਸ਼ਨ ਫਰੰਟ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਨੇ ਔਰ ਸਾਰੀਆਂ ਹੀ ਜਥੇਬੰਦੀਆਂ ਖਾਸ ਤੌਰ ਤੇ ਦਸ਼ਮੇਸ਼ ਤਰਨ- ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਰਹਿਨਮਾਈ ਹੇਠ ਸਾਰਾ ਕੁਝ ਹੋਇਆ।
ਖਾਲਸਾ ਜੀ, ਬੀਤੀ ਅਹ, ਦਿਨੇ ਹੀ ਨਾ ਉਹਨਾਂ ਦੇ ਘਰਦਿਆਂ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਰਾਜਾ ਕਿੰਗ ਦੇ, ਉਹਨਾਂ ਨੇ ਕਿਹਾ ਵੀ ਇਹ ਮੈਂਟਲੀ ਅਪਸੈਟ ਹੈਗਾ ਵਾ ਤੇ ਦਵਾਈਆਂ ਵੀ ਚੱਲਦੀਆਂ, ਕਈ ਵਾਰ ਸਾਡੇ ਨਾਲ ਵੀ ਕੁੱਟਮਾਰ ਕੀਤੀ।
ਵੇਖੋ ਜੀ, ਹੁਣ ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਸਾਰੇ ਧਰਮਾਂ ਦੇ ਖਿਲਾਫ ਬੋਲ ਰਿਹਾ ਵਾ, ਕਿਤੇ ਨਾ ਕਿਤੇ ਇਹਦਾ ਪੰਗਾ ਪੈਣਾ ਵਾ। ਉਹ ਪਹਿਲਾਂ ਹੀ ਉਹਨੂੰ ਨਾ ਘੋਸ਼ਿਤ ਕਰਨ ਦੀ ਤਿਆਰੀ ਚੱਲ ਰਹੀ ਆ ਕਿ ਇਹ ਬੰਦਾ ਜਿਹੜਾ ਪਾਗਲ ਆ। ਠੀਕ ਹੈ ਜੀ, ਇਹਦੇ ਵਾਸਤੇ ਪ੍ਰਸ਼ਾਸਨ ਵੀ ਓਨਾ ਹੀ ਜ਼ਿੰਮੇਵਾਰ ਆ, ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਤੇ ਜੇ ਇਹ ਪਾਗਲ ਆ ਤੇ ਇਹਨੂੰ ਪਾਗਲਖਾਨੇ ਸੁੱਟਿਆ ਜਾਵੇ, ਇਹ ਕਰਦਾ ਫਿਰਦਾ ਸੜਕਾਂ ਤੇ।
ਸਰ, ਇਹ ਹਰ ਐਤਵਾਰ ਦੇ ਐਤਵਾਰ ਇਹ ਕਹਿੰਦੇ ਵੀ ਗਰੀਬ ਪਰਿਵਾਰਾਂ ਨੂੰ ਮੈਂ ਅਹ, ਰਾਸ਼ਨ ਦਿੰਦਾ ਵਾਂ, ਪੈਸੇ ਵੰਡਦਾ, ਉਹਦੇ ਬਾਰੇ ਕੀ ਕਹਿਣਾ?
ਇਹ ਸਾਡੇ ਗਰੀਬ ਲੋਕਾਂ ਨੂੰ ਗੁੰਮਰਾਹ ਕਰਨ ਦੀ ਨੀਤੀ ਵਰਤ ਰਿਹਾ।
ਤਾਂ ਕਿ ਉਹਨਾਂ ਦੀ ਆੜ ਦੇ ਵਿੱਚ ਕਿਤੇ ਨਾ ਕਿਤੇ ਮੇਰਾ ਬਚਾਅ ਹੋ ਸਕੇ। ਪਰ ਜੋ ਇਹਨੇ ਬੋਲ ਦਿੱਤਾ ਵਾ, ਇਹਦਾ ਬਚਾਅ ਵਾਲਾ ਕੋਈ ਪੱਖ ਨਹੀਂ ਆ। ਇਹ ਜਿੰਨਾ ਚਿਰ ਇਹ ਤੇ ਕਾਰਵਾਈ ਨਹੀਂ ਹੁੰਦੀ ਹੈ, ਸਿੱਖ ਜਥੇਬੰਦੀਆਂ ਚੁੱਪ ਨਹੀਂ ਬੈਠਣਗੀਆਂ।
ਤਾਂ ਫਿਰ ਤੁਹਾਨੂੰ ਲੱਗਦਾ ਨਹੀਂ ਇੱਕ ਆਪਣਾ ਆਪਣੇ ਆਪ ਨੂੰ ਵਾਇਰਲ ਕਰਨ ਵਾਸਤੇ ਇਹੋ ਜਿਹਾ ਕਨਸੈਪਟ ਚੁਣਿਆ ਗਿਆ ਉਹਦੇ ਵੱਲੋਂ ਜਾਣਬੁੱਝ ਕੇ?
ਹਾਂ, ਬਿਲਕੁਲ ਜੀ, ਬਿਲਕੁਲ। ਬਹੁਤ ਸਾਰੇ ਐਸੇ ਮੁੱਦੇ ਆਪਾਂ ਦੇਖ ਹੀ ਰਹੇ ਆ। ਤੁਸੀਂ ਵੀ ਡੇਲੀ ਪ੍ਰੈਸ ਦਾ ਕੰਮ ਕਰਦੇ ਜੇ। ਸਾਡੇ ਬਹੁਤ ਸਾਰੇ ਐਸੇ ਲੋਕ ਆ ਜਿਹੜੇ ਸੋਸ਼ਲ ਮੀਡੀਆ 'ਚ ਐਕਟਿਵ ਹੋਣ ਲਈ ਗਲਤ ਮਲਤ ਬੋਲ ਕੇ ਫਿਰ ਮਾਫੀ ਮੰਗ ਲੈਂਦੇ ਆ। ਪਰ ਜਿਹੜਾ ਇਹਨਾਂ ਨੇ ਸਿੱਖ ਜਥੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਇਹ ਤੇ ਕੋਈ ਗਲਤੀ ਨਹੀਂ ਆ। ਇਹ ਤੇ ਜੋ ਸੰਤ ਮਹਾਂਪੁਰਸ਼ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਿਰਣਾ ਲੈਣਗੇ ਤੇ ਉਸ ਹਿਸਾਬ ਨਾਲ ਕਾਰਵਾਈ।
ਸਭ ਤੋਂ ਪਹਿਲਾਂ ਧੰਨਵਾਦ ਮਾਧਿਅਮ ਦਾ, ਜਿਹੜੇ ਲੋਕਾਂ ਤੱਕ, ਜਨਤਾ ਤੱਕ ਆਵਾਜ਼ ਉਠਾਉਂਦੇ ਆ। ਹਾਂਜੀ, ਅੱਜ ਜਿਹੜਾ ਮਸਲਾ, ਜਿਹੜਾ ਇੱਕ ਰਾਜਾ ਕਿੰਗ ਆ, ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ, ਕੀ ਪਲੈਨਿੰਗ ਆ, ਕੀ ਉਹਦੇ ਦਿਮਾਗ 'ਚ ਚੱਲ ਰਿਹਾ। ਪਰ ਉਹਨੇ ਕੁਝ ਅੱਜ ਤੋਂ ਦਸ ਵੀਹ ਦਿਨ ਪਹਿਲਾਂ ਇੱਕ ਵੱਡੇ ਪਾਰਟੀ ਮਨਾਈ ਆ ਤੇ ਉਹਦੇ ਵਿੱਚ ਦੋ ਵਿਅਕਤੀ ਨਾਲ ਉਹਦੇ ਖੜੇ ਆ ਤੇ ਇੱਕ ਨੂੰ ਜਿਹੜਾ ਉਹਨੇ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਦੱਸਿਆ ਤੇ ਦੂਜੇ ਨੂੰ ਜਿਹੜਾ ਮਰਦਾਨੇ ਦਾ ਸਰੂਪ ਦੱਸਿਆ, ਜਿਹੜੀਆਂ ਸਿੱਖ ਸਮਾਜ ਦੀਆਂ ਭਾਵਨਾ ਨੂੰ ਜਿਹੜੀ ਠੇਸ ਪਹੁੰਚੀ ਆ। ਤੇ ਅਸੀਂ ਇਸ ਗੱਲ ਦੀ ਤਿੱਖੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ, ਨਿਖੇਧੀ ਕਰਦੇ ਹਾਂ। ਜੇ ਪ੍ਰਸ਼ਾਸਨ ਨੇ ਇਹਨੂੰ ਨੱਥ ਨਾ ਪਾਈ ਤੇ ਜਿਹੜਾ ਵੱਡੇ ਲੈਵਲ ਤੇ ਆ ਭੰਡਾਰੀ ਪੁਲ ਜਾਮ ਕਰਾਂਗੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਦੇ ਤੇ ਪਰਚਾ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਤਾਂ ਜੋ ਜਿਹੜਾ ਵਾ ਸਮਾਜ ਦੇ ਵਿੱਚ ਕੋਈ ਵੀ ਪਾੜ ਨਾ ਪਵੇ। ਇਹਦਾ ਕੀ ਦਿਮਾਗ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਤੇ ਇਸ ਕਰਕੇ ਸਾਡੀ ਇਹੀ ਬੇਨਤੀ ਆ ਕਿ ਇਹਨੂੰ ਜਿਹੜਾ ਇਹ ਤੇ ਪਰਚਾ ਕਰਕੇ ਉਹ ਇਹਨੂੰ ਜਿਹੜਾ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਇਹ
ਵੀਡੀਓ ਤਾਂ ਬੜੀ ਪੁਰਾਣੀਆਂ, ਪਹਿਲਾਂ ਵੀ ਵਾਇਰਲ ਹੋਈਆਂ, ਪਹਿਲਾਂ ਕਿਉਂ ਨਹੀਂ ਮੁੱਦਾ ਉਠਾਇਆ ਗਿਆ, ਹੁਣ ਕਿਉਂ ਮੁੱਦਾ?
ਵੇਖੋ ਜੀ, ਪਹਿਲਾਂ ਜਿਹੜੀਆਂ ਵੀਡੀਓ ਆ ਉਹਨਾਂ ਦਾ ਮੁੱਦਾ ਅਲੱਗ ਆ, ਪਰ ਜਿਹੜਾ ਆ ਜਿਹੜਾ ਮੁੱਦਾ ਵਾ, ਇਹ ਜਿਹੜੀਆਂ ਸਿੱਖ ਭਾਵਨਾ ਨੂੰ ਜਿਹੜਾ ਠੇਸ ਪਹੁੰਚੀ ਆ, ਜੋ ਇਹਨੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਰੂਪ ਦੱਸਿਆ ਗਿਆ ਜਿਹੜਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਅੱਛਾ, ਇਹ ਹਰਿਮੰਦਰ ਸਾਹਿਬ ਦੇ ਅੰਦਰ ਵੀ ਗਿਆ ਸੀ, ਕੁਛ ਐਸੀ ਸ਼ਬਦਾਵਲੀ ਵਰਤੀ ਗਈ ਸੀ ਉਹਦੇ ਅੰਦਰ ਵੀ, ਉਦੋਂ ਕਿਉਂ ਨਹੀਂ ਤੁਸੀਂ ਬੋਲੇ?
ਉੱਥੇ ਵੀ ਗਿਆ ਮਾਤਾ ਨੇ, ਹਾਂਜੀ।
ਹੁਣ ਤੁਸੀਂ ਇਸ ਚੀਜ਼ ਨੂੰ ਲੈ ਕੇ
ਵੇਖੋ ਜੀ, ਵੇਖੋ, ਜਦੋਂ ਸਾਡੇ ਕੋਲ ਵੀਡੀਓ ਆਈ ਅਸੀਂ ਤੇ ਮੁੱਦਾ ਉਦੋਂ ਚੁੱਕਾਂਗੇ।
ਇਹ ਕਾਫੀ ਪੁਰਾਣੀਆਂ ਜੀ ਵੀਡੀਓ ਚੱਲ ਰਹੀਆਂ ਜਾਂ ਤੁਹਾਨੂੰ ਜਾਂ ਤਾਂ ਤੱਕ ਪਹੁੰਚ ਨਹੀਂ ਸਕਿਆ।
ਕਿ ਨਹੀਂ ਜੀ, ਵੇਖੋ, ਜਦੋਂ ਸਾਡੇ ਤੱਕ ਵੀਡੀਓ ਨਹੀਂ ਆਈ, ਜਦੋਂ ਹੁਣ ਸਾਡੇ ਤੱਕ ਵੀਡੀਓ ਆਈ ਆ ਤੇ ਅਸੀਂ ਉਦੋਂ ਹੀ ਜਿਹੜਾ ਆਪਣੀਆਂ ਜਥੇਬੰਦੀਆਂ ਵੱਲੋਂ ਜਿਹੜਾ ਐਕਸ਼ਨ ਲਿਆ। ਇਹ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਜਿਨ੍ਹਾਂ ਦੀ ਅਗਵਾਈ ਹੇਠ ਅੱਜ ਇਹ ਵੱਡੇ ਲੈਵਲ ਤੇ ਜਿਹੜਾ ਉਪਰਾਲਾ ਆ, ਤੇ ਬਾਈ ਤਰੀਕ ਨੂੰ ਜਿਹੜਾ ਵਾ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਭੰਡਾਰੀ ਪੁਲ ਜਿਹੜਾ ਜਾਮ ਕਰਾਂਗੇ, ਜੇ ਇਸ ਤੇ ਪਰਚਾ ਜਿਹੜਾ ਨਾ ਕੀਤਾ।
ਮੰਗ ਕੀ ਹੈ ਜੀ, ਕਿਹੜਾ
ਖਾਲਸਾ, ਹੋਰ ਵੀ ਕਾਫੀ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ, ਪਰ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੁੰਦੀ?
ਵੇਖੋ ਜੀ, ਇਹ ਕਿਤੇ ਨਾ ਕਿਤੇ ਇਹਦੇ ਸਾਨੂੰ ਪ੍ਰਸ਼ਾਸਨ ਦੀ ਢਿੱਲ ਲੱਗਦੀ ਆ, ਪਰ ਇਹ ਪ੍ਰਸ਼ਾਸਨ ਦੇ ਹੱਥ ਹੀ ਆ ਕਿ ਹੁਣ ਆਮ ਪਬਲਿਕ ਜਿਹੜੀ ਆ, ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਆਮ ਪਬਲਿਕ ਨੂੰ ਜਿਹੜਾ ਪਰੇਸ਼ਾਨ ਕਰੀਏ। ਜੇ ਉੱਥੇ ਕੋਈ ਵੀ ਜਾਨੀ ਮਾਨੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਇਹ ਸਿਰਫ ਹੁਣ ਗੁਰੂ ਨਾਨਕ ਦੇਵ ਜੀ ਦੇ ਮੁੱਦੇ ਤੇ ਹੀ ਆ ਜਾਂ ਜਿਹੜੇ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗਿਆ ਉਹਨੂੰ ਲੈ ਕੇ ਵੀ ਇਸ ਤੇ
ਵੇਖੋ, ਜਿੱਥੇ ਸਾਡੀਆਂ ਸਿੱਖ ਭਾਵਨਾ ਨੂੰ ਠੇਸ ਪਹੁੰਚੀ, ਅਸੀਂ ਤਾਂ ਉਸ ਸੰਬੰਧ 'ਚ ਹੀ ਕਰਾਂਗੇ ਨਾ।
ਮੰਗ ਕੀ ਹੈ ਜੀ, ਕੀ ਅ, ਕਾਰਵਾਈ,
ਸਾਡੀ ਮੰਗ ਇਹੋ ਹੀ ਆ ਵੀ ਇੱਥੇ ਜਿਹੜਾ ਪਰਚਾ ਕੀਤਾ ਜਾਵੇ, ਦੋ ਸੌ ਪਚਾਨਵੇਂ ਏ ਲਾ ਕੇ।
ਕਿਹੜਾ ਪਰਚਾ ਹੋਣਾ ਚਾਹੀਦਾ?
ਤੇ ਅ, ਬ- ਜੇ ਆਪਾਂ ਗੱਲ
ਤੁਸੀਂ ਸੁਣਿਆ ਉਹ ਵੀਡੀਓ ਜੋ ਬਾਬਾ ਨਾਨਕ ਬਾਰੇ ਉਹਨੇ ਕੀ ਕਿਹਾ?
ਬਿਲਕੁਲ ਜੀ, ਉਹਨੇ ਇਹ ਚੀਜ਼ ਕਹੀ ਆ ਕਿ ਇਹ ਜਿਹੜਾ ਵਾ ਮਰਦਾਨਾ ਹੈ ਤੇ ਇਹ ਗੁਰੂ ਨਾਨਕ ਪਾਤਸ਼ਾਹ ਹੈ।
ਕੀ ਕਿਹਾ ਉਹਨੇ ਵੈਸੇ?
ਪਰ ਇਦਾਂ ਦੇ ਸ਼ਬਦ ਸ਼ਬਦਾਵਲੀ ਬੋਲ ਕੇ ਲੇਕਿਨ ਵੀਡੀਓ 'ਚ ਫਿਰ ਮਾਫੀ ਮੰਗ ਲਏ ਤੇ ਕੀ ਮਾਫੀ?
ਭਾਜੀ, ਇਦਾਂ ਤੇ ਕੋਈ ਵੀ ਵੇਖੋ ਰੋਜ਼ ਮਾਫੀ ਮੰਗ ਲੂਗਾ। ਇਹ ਕਰਕੇ ਇਹ ਜਿਹੜੀ ਆ ਜਿਹੜਾ ਤਰਨਾ ਦਲ, ਦਸ਼ਮੇਸ਼ ਤਰਨਾ ਦਲ ਆ, ਜਿਹੜਾ ਦਲ ਪੰਥ ਆ, ਇਹ ਕਿਸੇ ਨੂੰ ਵੀ ਮਾਫ ਜਿਹੜਾ ਨਹੀਂ ਕਰੂਗਾ।
ਖਾਲਸਾ ਜੀ, ਅੱਗੇ ਵੀ ਇਸ ਸ਼ਖਸ ਨੇ ਕਾਫੀ ਦੇਵੀ ਦੇਵਤਿਆਂ ਬਾਰੇ ਅਪਸ਼ਬਦ ਬੋਲੇ ਸੀ, ਲੇਕਿਨ ਉਸ ਤੋਂ ਬਾਅਦ ਮਾਫੀ ਵੀ ਮੰਗ ਲਈ ਸੀ। ਹੋ ਸਕਦਾ ਜਿਸ ਤਰ੍ਹਾਂ ਹੁਣ ਸ਼ਬਦ ਬੋਲੇ ਨੇ, ਉਸ ਤੋਂ ਬਾਅਦ ਫੇਰ ਇਹ ਮਾਫੀ ਮੰਗ ਲੇ, ਕਿ ਤੁਹਾਡੀ ਜਥੇਬੰਦੀ ਜਿਹੜੀ ਮਾਫੀ ਉਹਦੀ ਸਵੀਕਾਰ ਕਰੇਗੀ ਜੀ?
ਕੋਈ ਮਾਫੀ ਦੀ ਸਰਕਾਰ ਨਹੀਂ। ਇਸੇ ਕਰਕੇ ਜੇ ਮਾਫੀਆਂ ਮੰਗਣ ਡਿਆ ਤਾਂ ਹੀ ਤੇ ਉਹ ਬਾਰ-ਬਾਰ ਇਹ ਕਦਮ ਚੁੱਕਣ ਡਿਆ। ਇਸ ਕਰਕੇ ਇਹਨੂੰ ਐਰਕਾਂ ਜਿਹੜੀ ਮਾਫੀ ਹੈ ਨਹੀਂ ਦਿੱਤੀ ਜਾਏਗੀ।
ਵੈਸੇ ਬਾਬਾ ਜੀ, ਰਾਜਾ ਕਿੰਗ ਹੈ ਕੌਣ ਤੇ ਇੰਨੀ ਪੁਲਿਸ?
ਸਾਨੂੰ ਪਤਾ ਹੀ ਨਹੀਂ ਕੌਣ ਆ, ਕਿੱਥੋਂ ਆਇਆ, ਇਹਦਾ ਪਿਛੋਕੜ ਕੀ ਆ। ਅਸੀਂ ਤੇ ਵੇਖਿਆ ਨਹੀਂ ਆ ਚਾਰ ਪੰਜ ਦਿਨ ਤੋਂ ਹੁਣ ਜਿਹੜਾ ਇਹ ਹੋਇਆ। ਬਾਕੀ ਇਹਦੀ ਆਪਣੀ ਪਰਸਨਲ ਜ਼ਿੰਦਗੀ ਇਹਨੇ ਕੀ ਕਰਨਾ, ਪਰ ਜਿਹੜਾ ਸਿੱਖ ਭਾਵਨਾ ਨੂੰ ਜਿਹੜਾ ਠੇਸ ਪਹੁੰਚੀ ਆ, ਉਹ ਬਰਦਾਸ਼ਤ ਜਿਹੜਾ ਅਸੀਂ ਨਹੀਂ ਕਰਾਂਗੇ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਗਨਮੈਨ ਵੀ ਮਿਲੇ ਉਹਨੂੰ, ਕਿਸ ਆਧਾਰ ਤੇ ਮਿਲੇ, ਇਹਦੀ ਵੀ ਕਰੋਗੇ ਤੁਸੀਂ ਸਾਰੀ ਪੜਤਾਲ ਜੀ?
ਖਾਲਸਾ ਜੀ, ਬਾਕੀ ਜਥੇਬੰਦੀਆਂ
ਅਸੀਂ ਤੇ ਇਹਨੇ ਇਹੋ ਜਿਹੇ ਬ- ਵੇਖੋ, ਜਿਹੜਾ ਜਿਹਨੂੰ ਵਾਕਿਆ ਜਿਹੜੀ ਸਿਕਿਉਰਿਟੀ ਦੀ ਲੋੜ ਆ, ਉਹਨੂੰ ਸਿਕਿਉਰਿਟੀ ਮਿਲਣ ਨਹੀਂ ਰਹੀ। ਇਹੋ ਜਿਹੇ ਬੰਦਿਆਂ ਨੂੰ ਸਿਕਿਉਰਿਟੀ ਦੇ ਕੇ ਤੇ ਹੋਰ ਜਿਹੜਾ ਬੜਾਵਾ ਦੇਣ ਦੇ ਆ ਕਿ ਤਾਂ ਜੋ ਇਹੋ ਜਿਹੇ ਲੋਕ ਜਿਹੜੀਆਂ ਸ਼ਰਾਰਤਾਂ ਕਰਨ।
ਖਾਲਸਾ ਜੀ, ਬਾਕੀ ਜਥੇਬੰਦੀਆਂ ਨਾਲ ਮਿਲ ਕੇ ਅਹ, ਤਿੱਖਾ ਸੰਘਰਸ਼ ਹੋਏਗਾ।
ਇੱਥੇ ਜਿਹੜੀਆਂ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ, ਆਪਣੀਆਂ ਵਾਲਮੀਕ ਸਮਾਜ ਜਥੇਬੰਦੀਆਂ, ਸਿੱਖ ਜਥੇਬੰਦੀਆਂ ਜਿਹੜੀਆਂ ਵੱਡੇ ਲੈਵਲ ਤੇ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ।
ਐਸਜੀਪੀਸੀ ਨੂੰ ਮਿਲ ਕੇ ਵੀ ਇਹਨਾਂ ਦਾ ਦੱਸਿਆ ਜਾਏਗਾ।
ਬਿਲਕੁਲ ਜੀ, ਉਦੋਂ ਜਿਹੜਾ ਆਪਣਾ ਬਾਈ ਤਰੀਕ ਦਾ ਜਿਹੜਾ ਟਾਈਮ ਦਿੱਤਾ ਨਾ, ਉਹ ਪੂਰਾ ਵੱਡੇ ਲੈਵਲ ਤੇ ਜਿਹੜਾ ਵਾ ਜਿਹੜਾ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਹੋਏਗਾ।
ਬਾਬਾ ਜੀ, ਕੱਲ ਇਹਦੀ ਮਦਰ ਵੀ ਇਹਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਸੁਣੀ ਹੋਏਗੀ, ਕਾਫੀ ਕੁਛ ਇਹਦੇ ਬਾਰੇ ਦੱਸਿਆ ਵੀ ਇਹ ਕਿਸ ਤਰ੍ਹਾਂ ਉਹਨੂੰ ਟੌਰਚਰ ਕਰਦਾ ਰਿਹਾ ਵਾ। ਤੁਹਾਨੂੰ ਲੱਗਦਾ ਨਹੀਂ ਕਿ ਤੇ ਕਿਤੇ ਨਾ ਕਿਤੇ ਦਿਮਾਗੀ ਪਰੇਸ਼ਾਨ ਲੱਗ ਰਿਹਾ ਤੁਹਾਨੂੰ?
ਵੇਖੋ ਜੀ, ਉਹ ਉਹਨਾਂ ਦੇ ਘਰ ਦਾ ਮੈਟਰ ਆ, ਉਹਦੇ 'ਚ ਆਪਾਂ ਕੁਝ ਨਹੀਂ ਕਹਿ ਸਕਦੇ। ਹੁਣ ਸਾਨੂੰ ਨਹੀਂ ਪਤਾ ਉਹਨਾਂ ਦੇ ਘਰ ਦਾ ਮੈਟਰ ਕੀ ਚੱਲ ਰਿਹਾ।
ਨਹੀਂ, ਉਹਦੀ ਮਾਂ ਨੇ ਵੀ ਕਿਹਾ ਵੀ ਇਹਦੇ ਦਿਮਾਗ 'ਚ ਪ੍ਰੋਬਲਮ ਹੈ।
ਸਰ, ਜੇ ਉਹ ਕਹਿ ਰਹੇ ਵੀ ਮੈਂਟਲੀ ਅਪਸੈਟ ਹੈ, ਜੇ ਕੱਲ ਨੂੰ ਕੋਈ ਅਹ, ਕਾਰਵਾਈ ਦੀ ਮੰਗ ਆਂਦੀ, ਅਫਸਰ ਵੀ ਕਹਿਣਗੇ ਵੀ ਮੈਂਟਲੀ ਅਪਸੈਟ।
ਇਹ ਜੀ ਜਾਣ ਬੁੱਝ ਕੇ ਮੈਂਟਲੀ, ਇਹ ਸਾਹਿਬ ਜੀ ਤੁਹਾਡੇ ਕਹਿਣ ਦੇ ਮੁਤਾਬਕ ਹੀ ਵੇਖੋ ਵੀ ਤੁਸੀਂ ਕਹਿਤਾ ਵੀ ਇਹ ਬਾਰ-ਬਾਰ ਜਿਹੜਾ ਮਾਫੀਆਂ ਮੰਗ ਰਿਹਾ, ਤੇ ਜਿਹੜਾ ਇੱਕ ਵਾਰੀ ਹੁੰਦਾ ਵਾ ਵੀ ਬੰਦੇ ਨੂੰ ਕਹਿ ਤੁਹਾਨੂੰ ਬਾਰ-ਬਾਰ ਕਹਿਣ ਦੇ ਮੁਤਾਬਕ।
ਉਹ ਦਰਿਆ 'ਚ ਛਾਲ ਕਿਉਂ ਨਹੀਂ ਮਾਰਦਾ?
ਬਾਬਾ ਜੀ, ਮੰਨ ਲਓ ਜੇ ਮੈਂਟਲੀ ਅਪਸੈਟ ਸ਼ੋਅ ਕਰਦਾ ਵਾ, ਤੁਹਾਨੂੰ ਨਹੀਂ ਲੱਗਦਾ ਫਿਰ ਉਹਨੂੰ ਪਾਗਲਖਾਨੇ ਭੇਜਣਾ ਚਾਹੀਦਾ ਜੀ?
ਜੇ ਇਹ ਵਾਕਿਆ ਮੈਂਟਲੀ ਅਪਸੈਟ ਆ ਤੇ ਇਹ ਆਪਣਾ ਸਰਟੀਫਿਕੇਟ ਦਿਖਾਵੇ ਨਾ।
ਸਵਾਲ ਕੀਤਾ
ਹੁਣ ਇਹ ਥੋੜੀ ਵੀ ਇਹ ਸਾਡੇ ਗੁਰੂਆਂ ਦੀ ਬੇਅਦਬੀ ਕਰੂਗਾ, ਫਿਰ ਇਹੋ ਜਿਹੇ ਮੈਂਟਲ ਨੂੰ ਜਿਹੜਾ ਵਾ ਦੂਜੀ ਤਰ੍ਹਾਂ ਵੇਖ ਲਾਂਗੇ।
ਬਈ ਉਹ ਮੈਂਟਲੀ ਅਪਸੈਟ ਆ, ਜੇ ਮੈਂਟਲ ਆ ਤੇ ਸਰਕਾਰ ਨੇ ਉਹਨੂੰ
ਇਹਦਾ ਕੋਈ ਵੀ ਪ੍ਰੋਗਰਾਮ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ।
ਇਹ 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 ਨਹੀਂ, ਇਹ ਇਹ ਤੁਸੀਂ ਗੱਲ ਸਹੀ ਸੁਣ ਲਈ, ਉਹਦੇ ਮੂੰਹੋਂ ਹੀ ਸੁਣ ਲਈ ਵੀ ਉਹ ਹੋਊਗਾ ਜੋ ਨਹੀਂ ਹੋਇਆ। ਹੋ ਸਕਦਾ ਉਹ ਹੀ ਹੋਵੇ ਜੋ ਉਹਨੇ ਵੀ ਨਹੀਂ ਸੋਚਿਆ,
ਇਸ ਕਰਕੇ
ਉਹੀ ਹੋਣਾ ਵੀ।
ਉਹੀ ਹੋਊਗਾ ਜੋ
ਹਾਂ।
ਅਸੀਂ ਮਾਧਿਅਮ ਰਾਹੀਂ ਇਹ ਗੱਲ ਕਹਿ ਦੇਣਾ ਚਾਹੁੰਦੇ ਹਾਂ ਕਿ ਇਹਦਾ ਕੋਈ ਵੀ ਪ੍ਰੋਗਰਾਮ ਜਿਹੜਾ ਨਾ ਕੀਤਾ ਜਾਵੇ, ਮੁੜ ਕੇ ਜਿਹੜਾ ਉਹ ਪਛਤਾਉਣਾ ਪਵੇ।
ਉਹਨੇ ਵੀ ਨਹੀਂ ਸੋਚਿਆ।
ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇ-
ਬਾਬਾ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਚਾਹਾਂਗਾ, ਜਿਸ ਤਰ੍ਹਾਂ ਹਰ ਸੰਡੇ ਲੰਗਰ ਲਾਂਦਾ, ਕੀ ਉਹਦਾ ਵੀ ਤੁਸੀਂ ਵਿਰੋਧ ਕਰੋਗੇ?
ਕਾਹਦਾ ਲੰਗਰ ਲਾਉਂਦਾ?
ਵੇਖੋ ਜੀ, ਜੇ ਉਹ ਲੰਗਰ ਜੇ ਉਹ
ਹਰ ਸੰਡੇ ਪੈਸਿਆਂ ਦਾ ਲੰਗਰ ਲਾਂਦਾ,
ਭਿਖਾਰੀ ਤੇ ਅਸੀਂ ਬੰਦ ਕਰਨ ਦੇ ਆ,
ਲੇਕਿਨ ਪੈਸਿਆਂ ਦਾ ਲੰਗਰ ਲਾਂਦਾ, ਉਹਦਾ ਵੀ ਵਿਰੋਧ ਕਰੋਗੇ?
ਵਿਰੋਧ ਕਰਾਂਗੇ।
ਕਿੰਨੇ ਪੈਸੇ ਵੰਡਦਾ ਜੀ ਇਹ?
ਇਹ ਦੋ ਤਿੰਨ ਸੌ ਪੰਜ ਸੌ ਦੇ ਕੇ ਤੋੜਦਾ ਕਿਤੇ ਵੀ ਉੱਥੇ ਲੱਗੇ।
ਤੁਸੀਂ ਮੈਨੂੰ ਇਹ ਦੱਸੋ ਜੀ ਕਿ ਇਹ ਦੋ ਤਿੰਨ ਸੌ ਰੁਪਈਆ ਦੇ ਰਿਹਾ ਤੇ ਸਾਡਾ ਜਿਹੜਾ ਪੰਜਾਬ ਹੈ ਭਿਖਾਰੀ ਨਹੀਂ ਹੈਗਾ, ਇਹ ਭਿਖਾਰੀ ਬਣਾਇਆ ਜਾ ਰਿਹਾ।
ਭਈ ਇਹਨਾਂ ਦਾ ਕੀ ਗੁਜ਼ਾਰਾ ਹੋਊਗਾ, ਮੈਨੂੰ ਇਹ ਦੱਸ ਦਿਓ ਜੀ। ਦੇਣ ਤੇ ਉਹ ਸੌ ਸੌ ਰੁਪਈਆ ਦਿਆ, ਤੁਸੀਂ ਵੇਖਿਆ ਹੀ ਆ ਵੀਡੀਓ ਦੇ ਵਿੱਚ, ਸੌ ਸੌ ਰੁਪਈਆ ਦੇ ਕੇ ਆਮ ਲੋਕਾਂ ਨੂੰ ਜਿਹੜਾ ਵਾ ਗੁੰਮਰਾਹ ਕਰ ਰਿਹਾ, ਤੇ ਸੌ ਸੌ ਰੁਪਈਏ ਨਾਲ ਕਿਸੇ ਦਾ ਗੁਜ਼ਾਰਾ ਹੋ ਜਾਊਗਾ?
ਜੀ ਤੁਹਾਡਾ ਨਾਮ ਦੱਸ ਕੇ ਨਾ, ਜਥੇਬੰਦੀ ਦਾ ਨਾਮ ਦੱਸ ਕੇ ਦੱਸੋ ਜੀ, ਅੱਜ ਕਿੱਥੇ ਆਏ ਹੋ?
ਪੂਰਾ ਖੁੱਲ੍ਹ ਕੇ ਵਿਰੋਧ ਕੀਤਾ ਜਾਏਗਾ ਜੀ।
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ, ਜਥੇਦਾਰ ਹਰਜਿੰਦਰ ਸਿੰਘ ਜੀ ਜੋ ਕਿ ਉਹਨਾਂ ਦੇ ਸੈਕਟਰੀ ਆ। ਤੇ ਬਾਕੀ ਜੋ ਤੁਸੀਂ ਆ ਸੁਣਦੇ ਜੇ ਰਾਜੇ ਦੀਆਂ ਜਿਹੜੀਆਂ ਖਬਰਾਂ ਸੁਣਦੀਆਂ ਜੇ ਹਨਾ, ਹੁਣ ਤੇ ਉਹ ਜਿਹੜੀਆਂ ਚੀਜ਼ਾਂ ਉਹ ਕਰ ਰਿਹਾ ਉਹ ਸਿੱਖ ਕੌਮ ਕੋ ਬਰਦਾਸ਼ਤ ਨਹੀਂ ਹੋਣਗੀਆਂ। ਉਹ ਬਾਹਰੀਆਂ ਚੀਜ਼ਾਂ ਵਾ ਜਿਹੜੀਆਂ ਉਹ ਕਰ ਰਿਹਾ ਨਾ, ਉਹ ਮਤਲਬ ਬਹੁਤ ਜ਼ਿਆਦਾ ਉਹ ਚੀਜ਼ਾਂ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਗੀਆਂ।
ਖਾਲਸਾ ਜੀ, ਕਾਰਨ ਕੀ ਲੱਗਦਾ? ਅਹ ਤਿੰਨ ਮਹੀਨੇ ਚਾਰ ਮਹੀਨਿਆਂ ਤੋਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ, ਜੈ ਮਾਤਾ ਦੇ ਨਾਂ ਤੇ ਹੋਇਆ, ਤੇ ਹੁਣ ਗੁਰੂਆਂ ਪੀਰਾਂ ਦੇ ਖਿਲਾਫ ਬੋਲ ਰਿਹਾ, ਟਿੱਪਣੀਆਂ ਕਰ ਰਿਹਾ, ਹਿੰਦੂ ਦੇਵਤੇ ਤੱਕ ਵੀ ਉਹਨਾਂ ਨੇ ਟਿੱਪਣੀ ਕੀਤੀ, ਉਹਦੇ ਬਾਰੇ ਕੀ ਕਹਿਣਾ?
ਟਿੱਪਣੀਆਂ ਕਰ ਰਹੇ ਜੀ।
ਵੇਖੋ ਜੀ, ਉਹ ਜੈ ਮਾਤਾ ਦੀ ਕਹਿੰਦਾ, ਸਾਨੂੰ ਕੋਈ ਇਤਰਾਜ਼ਗੀ ਨਹੀਂ, ਕੋਈ ਕੋਈ ਸਾਰੇ ਧਰਮਾਂ ਦਾ ਸਤਿਕਾਰ ਆ ਸਾਡੇ ਦਿਲ ਦੇ ਵਿੱਚ। ਧਰਮਾਂ ਪ੍ਰਤੀ ਅਸੀਂ ਕਦੀ ਕਿਸੇ ਦਾ ਵਿਰੋਧ ਨਹੀਂ ਕੀਤਾ, ਅਸੀਂ ਪਖੰਡ ਦਾ ਹਰ ਵਾਰੀ ਵਿਰੋਧ ਕੀਤਾ, ਜਦ ਵੀ ਵਿਰੋਧ ਕੀਤਾ।
ਪਰ ਹਿੰਦੂ ਦੇਵੀ ਦੇਵਤਿਆਂ ਨੂੰ ਵੀ ਹੁਣ ਉਹਨਾਂ ਨੇ।
ਇਹਨਾਂ ਨੇ ਕਾਰਨ ਕੀ ਬਣ ਗਿਆ? ਕਿਉਂਕਿ ਜਿੱਦਾਂ ਤੁਸੀਂ ਹੁਣੇ ਸਵਾਲ ਕੀਤਾ ਸੀ ਭਾਈ ਸਾਹਿਬ ਨੂੰ ਵੀ ਇਹ ਜੀ ਮਾਫੀ ਮੰਗ ਕੇ ਬਹਿ ਜਾਂਦਾ, ਉਹ ਸਾਡੇ ਮਾਫੀ ਦੇ ਮਾਫੀ ਪਤਾ ਕਾਹਦੀ ਹੁੰਦੀ ਆ? ਮਾਫੀ ਹੁੰਦੀ ਕਿਸੇ ਨੇ ਗਲਤੀ ਕੀਤੀ, ਗੁਨਾਹ ਦੀ ਮਾਫੀ ਨਹੀਂ ਹੁੰਦੀ। ਇਹ ਗੁਨਾਹ ਕਰ ਰਿਹਾ ਵਾ। ਇਹ ਤੁਸੀਂ ਵੇਖਿਆ ਹਰਿਮੰਦਰ ਸਾਹਿਬ ਦੇ ਵਿੱਚ ਵੀਡੀਓ ਬਣੀ ਤੇ ਉਹਦੇ ਵਿੱਚ ਜਾ ਕੇ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ। ਜੇ ਤੁਹਾਨੂੰ ਠੀਕ ਆ, ਤੁਸੀਂ ਪੰਡਤ ਹੋ ਜਾਂ ਕੋਈ ਚੀਜ਼ ਜਿਹਨੂੰ ਮੰਨਦੇ ਹੋ, ਤੁਸੀਂ ਆਪਣੇ ਘਰ ਜਾਂ ਮੰਦਿਰ ਦੇ ਵਿੱਚ ਜਾ ਕੇ ਉੱਥੇ ਕਰੋ। ਕਦੀ ਵੀ ਕਿਸੇ ਧਰਮ ਨੇ ਤੁਹਾਨੂੰ ਆਵਾਜ਼ ਮਾਰੀ ਵੀ ਸਾਡੇ ਕੋਲ ਆ ਜਾਓ? ਆਪਾਂ ਜਿਹੜੇ ਧਰਮ ਨੂੰ ਬਿਲੋਂਗ ਕਰਦੇ ਆਪਾਂ ਉੱਥੇ ਜਾਂਦੇ ਆ। ਸੰਗਤ ਹੇਮਕੁੰਟ ਸਾਹਿਬ ਜਾਂਦੀ ਆ, ਜਿੱਥੇ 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 ਕਿਸੇ ਦੀ ਸ਼ਰਧਾ ਬਣੀ ਆ ਉਹ ਜਾਂਦੀ ਆ। ਕਿੰਨਾ ਨੁਕਸਾਨ ਵੀ ਹੁੰਦਾ, ਸੰਗਤ ਤਾਂ ਵੀ ਉੱਥੇ ਪਹੁੰਚਦੀ ਆ। ਪਰ ਆਪ
ਖਾਲਸਾ ਜੀ, ਹੁਣ ਮੰਗ ਕੀ ਹੈ?
ਹਾਂਜੀ, ਪ੍ਰਸ਼ਾਸਨ ਕੋਲੋਂ ਸਾਡੀ ਇੱਕੋ ਮੰਗ ਆ ਕਿ ਜਾਂ ਤੇ ਇਹ ਬੰਦੇ ਨੂੰ ਨੱਥ ਪਾਈ ਜਾਵੇ, ਪੰਜਾਬੀ ਦੇ ਵਿੱਚ ਮੈਂ ਕਹਿੰਦਾ, ਤੇ ਜੇ ਨਹੀਂ ਨੱਥ ਪਾਉਂਦੀ ਫੇਰ ਖਾਲਸਾ ਪੰਥ ਜੀਂਦਾ।
ਮੰਗ ਖਾਲਸਾ ਜੀ, ਕਈ ਵਾਰ ਕਈ ਵਾਰ ਪ੍ਰਸ਼ਾਸਨ ਵੱਲੋਂ ਵੱਖ-ਵੱਖ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੁਣ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ?
ਤੁਹਾਨੂੰ ਲੱਗਦਾ ਵੀ ਇੱਥੇ ਕਾਰਵਾਈ ਹੋਏਗੀ? ਕਿਹੜੇ ਬਾਈ ਤਰੀਕ?
ਕਰਵਾ ਕੇ ਹਟਾਂਗੇ। ਅਸੀਂ ਪਹਿਲੀ ਗੱਲ ਤੇ ਗਰਾਊਂਡ ਤੇ ਆਉਂਦੇ ਨਹੀਂ, ਅੱਜ ਤੱਕ ਜਿੰਨੇ ਮੁੱਦਿਆਂ ਤੇ ਗਰਾਊਂਡ ਤੇ ਆਏ ਆ ਉਹ ਕੰਮ ਕਰਵਾ ਕੇ ਹਟੇ।
ਕਿਉਂਕਿ ਪ੍ਰਸ਼ਾਸਨ ਤੇ ਹਰ ਵਾਰੀ ਸਕੋਰ ਕਰ ਰਹੀ ਹੈ, ਸਿਕਿਉਰਿਟੀ ਦੇ ਰਹੀ ਹੈ,
ਬਾਬਾ ਜੀ, ਪ੍ਰਸ਼ਾਸਨ ਤੇ ਸਿਕਿਉਰਿਟੀ ਦੇ ਰਿਹਾ ਨੂੰ।
ਸਭ ਖੋਲ
ਜਦੋਂ ਲੰਗਰ ਲਾਉਂਦੇ ਆ ਉਦੋਂ ਬਕਾਇਦਾ ਸਿਕਿਉਰਿਟੀ ਦਿੱਤੀ ਜਾਂਦੀ ਹੈ।
ਪ੍ਰਸ਼ਾਸਨ ਨੂੰ ਤੇ ਜਿੱਦਾਂ ਦਾ ਪਾਗਲ ਉਹ ਉਦਾਂ ਦਾ ਇਹ ਪਾਗਲ ਪ੍ਰਸ਼ਾਸਨ ਆ।
ਹੂੰ
ਜੇ ਪ੍ਰਸ਼ਾਸਨ ਸਹੀ ਹੋਵੇ ਤਾਂ ਪਹਿਲਾਂ ਉਹਦੀ ਜਾਂਚ ਤੇ ਕਰ ਲੈਣ, ਇਹਨਾਂ ਨੇ ਮੁੜ ਕੇ ਲਾ।
ਬਾਬਾ ਜੀ, ਤੁਸੀਂ ਪ੍ਰਸ਼ਾਸਨ ਕੋਲ ਹੀ ਮੰਗ ਪੱਤਰ ਦੇਣ ਆਏ ਹੋ, ਤੁਸੀਂ ਪ੍ਰਸ਼ਾਸਨ ਨੂੰ ਹੀ ਪਾਗਲ ਕਹੀ ਜਾ ਰਹੇ ਹੋ।
ਫਿਰ ਵੇਖੋ ਜੀ ਕੀ ਕਹੀਏ, ਤੁਸੀਂ ਇੱਕ ਬੰਨੇ ਕਹਿੰਦੇ ਵੀ ਉਹਦੀ ਮਾਂ ਕਹਿ ਰਹੀ, ਇੱਕ ਮਿੰਟ, ਉਹਦੀ ਮਾਂ ਦਾ ਤੁਸੀਂ ਸਪੀਚ ਸੁਣੀ ਕੀ ਕਹਿ ਰਹੀ ਆ?
ਕਿਉਂਕਿ ਦੇਖੋ, ਬਿਲਕੁਲ ਸੁਣੀ ਜੀ, ਪਾਗਲ ਹੈ ਜੀ।
ਪਾਗਲ ਆ। ਫਿਰ ਤੁਸੀਂ ਇਹ ਦੱਸੋ ਵੀ ਪਾਗਲ ਫਿਰ ਕਿਉਂ ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ
ਮੈਂ ਉਹੀ ਕਹਿ ਰਿਹਾ, ਲੇਕਿਨ ਤੁਸੀਂ ਪ੍ਰਸ਼ਾਸਨ ਨੂੰ ਪਾਗਲ ਕਹਿ ਰਹੇ ਹੋ ਨਾਲ ਉਹਨਾਂ।
ਤੇ ਫਿਰ ਕਿਉਂ ਦੇਂਦੇ? ਫਿਰ ਉਹਨਾਂ ਨੇ ਕੁਝ ਸੋਚਿਆ ਵਿਚਾਰਿਆ ਕਿ ਕਾਹਦੇ ਤਰੀਕੇ ਨਾਲ ਦੇ ਰਹੇ ਆ?
ਹੁਣ ਬਾਈ ਤਰੀਕ ਦਾ ਕੀ?
ਹੁਣ ਤੁਹਾਡੇ ਵੱਲੋਂ ਅਗਲਾ ਮੋਡ ਆਫ ਐਕਸ਼ਨ ਕੀ ਰਹੇਗਾ ਜੇ ਨਹੀਂ ਕੋਈ ਕਾਰਵਾਈ ਹੁੰਦੀ, ਉਹਦੇ ਬਾਰੇ ਦੱਸੋ।
ਬਾਈ ਤਰੀਕ ਦਾ ਕੀ?
ਕਰਵਾ ਕੇ ਹਟਾਂਗੇ। ਇਹ
ਬਾਈ
ਨਹੀਂ, ਜੇ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ?
ਮੈਂ ਕਿਹਾ ਜੀ ਉਹ ਤੁਹਾਨੂੰ ਦੱਸਣਾ ਜ਼ਰੂਰੀ ਨਹੀਂ ਆ, ਆਪਾਂ ਤੁਹਾਨੂੰ ਦੱਸ ਦਿੱਤਾ ਵੀ ਕਰਵਾਵਾਂਗੇ, ਉਹ ਆਪਾਂ ਕਰਵਾਵਾਂਗੇ।
ਠੀਕ ਹੈ।
ਇਹ ਬਾਕੀ ਇੱਕ ਗੱਲ ਹੋਰ ਦੱਸ ਦੇਵਾਂ, ਇਹ ਪ੍ਰੋਗਰਾਮ ਮਾਈ ਦਾ ਪੁੱਤ ਨਹੀਂ ਕਿਤੇ ਕਰਵਾ ਸਕਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜੋ ਇੱਥੇ ਸਿੰਘਾਂ ਨੂੰ ਭੇਜਿਆ ਗਿਆ, ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ। ਕੋਈ ਇਹ ਨਾ ਸੋਚੇ ਕਿ ਇੱਕੋ ਜਥੇਬੰਦੀ ਰੌਲਾ ਪਾ ਰਹੀ ਆ। ਇਹਦੇ ਵਿੱਚ ਰੰਗਰੇਟਾ ਯੂਥ ਏਕਤਾ, ਹੋਰ ਸਾਡੇ ਵਾਲਮੀਕੀ ਸਮਾਜ ਦੇ ਜਿਹੜੇ ਆਪਣਾ ਲੋਕ ਸਾਰੇ ਇਕੱਠੇ ਹੋਏ ਆ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ, ਆਪਾਂ ਨੇ ਇੱਕੋ ਗੱਲ ਸੋਚੀ ਜਾ ਰਹੇ ਹਾਂ ਵੀ ਸਿੱਖਾਂ ਬਾਰੇ ਸਿੱਖਾਂ ਬਾਰੇ ਗੱਲ ਕਰਤੀ ਆ ਤੇ ਤਦ ਕਰਕੇ ਇਹ ਸਿੰਘ ਵਿਰੋਧ ਵਿੱਚ ਆਏ ਆ। ਪਰ ਉਹਨੇ ਹਨੂਮਾਨ ਜੀ ਨੂੰ ਕੀ ਕਿਹਾ ਵਾ ਕਿ ਇਹਦੀ ਮੈਂ ਪੂਛੋਂ ਫੜ ਕੇ ਘੁਮਾ ਸਕਦਾ।
ਸਰ, ਉਹ ਤੇ ਮੈਂ ਪਹਿਲਾਂ ਕਿਹਾ ਸੀ ਤੁਹਾਨੂੰ।
ਇਹ ਗੁੱਸਾ ਲੱਗਣਾ ਚਾਹੀਦਾ। ਵੈਸੇ ਇੱਕ ਗੱਲ ਤੁਹਾਡੇ ਨਾਲ ਬੇਨਤੀ ਕਰ ਰਿਹਾ, ਤੁਸੀਂ ਭਰਾ ਜੇ, ਤੁਹਾਡੇ ਰਾਹੀਂ ਸਾਡੀ ਆਵਾਜ਼ ਜਿਹੜੀ ਉੱਪਰ ਜਾਣੀ ਆ। ਪਰ ਥੋੜੇ ਦਿਨ ਪਹਿਲਾਂ ਉਹਨੇ ਸਾਰੇ ਪੱਤਰਕਾਰਾਂ ਨੂੰ ਮਾੜਾ ਬੋਲਿਆ ਕਿ ਜਿੰਨੇ ਘੰਟਾ ਮੈਂ ਬੋਲਾਂ, ਦੋ ਘੰਟੇ ਬੋਲਾਂ, ਜੇ ਕਿਸੇ ਨੂੰ ਚੰਗੀ ਗੱਲ ਲੱਗਦੀ ਆ ਤੇ ਉਹ ਗੱਲ ਕਰੇ, ਨਹੀਂ ਤਾਂ ਉੱਠ ਕੇ ਬਾਹਰ ਚਲ ਜੇ। ਇਹ ਨਮੋਸ਼ੀ ਵਾਲੀ ਗੱਲ ਹੈਗੀ ਆ ਜਾਂ ਨਹੀਂ ਹੈਗੀ? ਮੇਰੇ ਕੋਲ ਗੱਲ ਆਈ ਤੁਹਾਡੇ ਪੱਤਰਕਾਰਾਂ ਵੀਰਾਂ ਵੱਲੋਂ। ਮੈਂ ਉਹਨਾਂ ਨੂੰ ਕਿਹਾ ਜਿੰਨੇ ਪੱਤਰਕਾਰਾਂ ਨਾਲ ਮਾੜਾ ਬੋਲੇ ਆ, ਤੁਸੀਂ ਆਓ ਬਾਬਾ ਜੀ ਦੇ ਕੋਲ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਖਲਾ ਕੇ ਖਲੋਵਾਂਗੇ ਤੇ ਇਹਦੇ ਤੇ ਪਰਚਾ ਕਰਾਵਾਂਗੇ। ਇਹ ਜਿਹੜਾ ਸੰਘਰਸ਼ ਆਪਾਂ ਕਰ ਰਹੇ ਹਾਂ, ਸਾਰਿਆਂ ਵਾਸਤੇ ਸਾਂਝਾ ਕਰ ਰਹੇ ਹਾਂ। ਕੋਈ ਇਹ ਨਹੀਂ ਹੈ ਕਿ ਅਸੀਂ ਸਿੱਖ ਜਥੇਬੰਦੀ ਹਾਂ ਤੇ ਸਿੱਖਾਂ ਵਾਸਤੇ ਬੋਲ ਰਹੇ ਹਾਂ। ਉਹ ਹਰ ਇੱਕ ਗੁਰੂ ਗੁਰੂ ਪੀਰ ਦੇਵੀ ਦੇਵਤਾ ਨੂੰ ਮਾੜਾ ਬੋਲਦਾ ਪਿਆ। ਨਾਲੇ ਆਪਾਂ ਬੱਚੇ ਚੁੱਕ ਚੁੱਕ ਕੇ ਲੋਕਾਂ ਸੁੱਟੀ ਜਾਂਦੇ ਆ। ਪ੍ਰਵਾਸੀ ਉਦਣ ਕਿੰਨੇ ਇਕੱਠੇ ਕਰ ਕਰ ਆਪਾਂ ਸੁੱਟੇ ਆ ਜੀ, ਇਹ ਭੀਖ ਮੰਗਣ ਦੇ। ਜੇ ਸੌ ਸੌ ਰੁਪਈਆ ਦੇ ਰਿਹਾ, ਭੀਖ ਨਹੀਂ ਹੈਗੀ ਇਹ?
ਜਾਣ ਬੁੱਝ ਕੇ।
ਜਾਣ ਬੁੱਝ ਕੇ ਇੱਕ ਖਰਾਬ ਕੀਤਾ ਜਾ ਰਿਹਾ ਵਾ। ਜੇ ਉਹਦਾ ਘਰ ਵਾਲੇ ਕਹਿੰਦੇ ਪਾਗਲ ਆ, ਉਹਨੂੰ ਪਾਗਲਖਾਨੇ ਦਾਖਲ ਕਰਵਾਓ। ਇਹ ਮਾਧਿਅਮ ਰਾਹੀਂ ਸਾਰਿਆਂ ਨੂੰ ਗੱਲ ਪਹੁੰਚਾਓ।
ਬਾਬਾ ਜੀ, ਲੱਗਦਾ ਨਹੀਂ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ
ਹਾਂ, ਬਿਲਕੁਲ ਬਿਲਕੁਲ ਮਾਹੌਲ ਖਰਾਬ ਕਰ ਰਿਹਾ ਵਾ ਉਹ। ਉਹ ਅਸੀਂ ਵੀ ਜਾਂਦੇ ਆ, ਸਾਨੂੰ ਸਾਰੇ ਸੱਦਦੇ, ਸਾਡੇ ਨਾਲ ਸਤਿਕਾਰ ਕਰਦੇ ਆ। ਜਿੱਥੇ ਮੇਲੇ ਸੱਦ ਆਪਾਂ ਜਾਂਦੇ ਆ, ਹਰ ਇੱਕ ਦਾ ਇੱਜ਼ਤ ਮਾਣ ਕਰਦੇ ਆ। ਬਾਬਾ ਜੀ ਕੋ ਤੁਸੀਂ ਮੰਨਦੇ ਜੇ, ਹਰ ਇੱਕ ਧਰਮ ਦਾ ਬੰਦਾ ਆਣ ਕੇ ਕੋਈ ਬੇਨਤੀ ਕਰਦਾ ਨਾ, ਸਵੇਰੇ ਅੱਠ ਵਜੇ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਦਸ ਵਜੇ ਤੱਕ, ਜਿੰਨਾ ਚਿਰ ਬਾਬਾ ਜੀ ਕੋਲ ਟਾਈਮ ਹੁੰਦਾ, ਉਸ ਤੋਂ ਬਾਅਦ ਜਥੇਦਾਰ ਸਾਹਿਬ ਕੋਲ ਜਿੰਨਾ ਟਾਈਮ ਹੁੰਦਾ, ਹਰ ਇੱਕ ਦੀ ਗੱਲ ਸੁਣੀਦੀ ਆ। ਮੈਂ ਚਾਹੁੰਦਾ ਕਿ ਪ੍ਰਸ਼ਾਸਨ ਵਾਸਤੇ ਪ੍ਰਸ਼ਾਸਨ ਵਾ-
ਲੱਗਦਾ ਨਹੀਂ ਧਰਮਾਂ ਦੇ ਨਾਂ ਤੇ ਵੱਖੋ ਵੱਖ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤੁਹਾਡੇ ਕਹਿਣ ਦਾ?
ਬਿਲਕੁਲ ਜੀ, ਬਿਲਕੁਲ।
ਮੰਗ ਹੈ ਕਿਸੇ ਪਰਸਨ ਦੇ ਅਗੇਂਸਟ, ਉਹ ਪੁੱਟ ਅਪ ਕਰ ਦਾਂਗੇ ਡੀਸੀ ਮੈਮ ਅੱਗੇ। ਡੀਸੀ ਮੈਮ ਇਹਨਾਂ ਨੂੰ ਯੋਗ ਕਾਰਵਾਈ ਲਈ ਕੰਸਰਨ ਕਮਿਸ਼ਨਰ ਆਫ ਪੁਲਿਸ ਨੂੰ ਭੇਜ ਦਾਂਗੇ।
ਸਰ, ਕੌਣ ਪਰਸਨ ਹੈ ਤੇ ਕੀ ਮਾਮਲਾ ਕੀ?
ਰਾਜਾ ਕਿੰਗ ਕਰਕੇ ਕੋਈ ਪਰਸਨ ਹੈ ਜੀ। ਅਲੈਜਡਲੀ ਇਹਨਾਂ ਅਕੋਰਡਿੰਗ ਉਹਨੇ ਕੋਈ ਅ, ਆਪੱਤੀਜਨਕ ਵੀਡੀਓਜ਼ ਕੋਈ ਪਾਈਆਂ ਹੈ, ਜਿਹਦਾ ਇਹਨਾਂ ਨੇ ਕਿਹਾ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹਦੇ ਰਿਗਾਰਡਿੰਗ ਮੰਗ ਪੱਤਰ ਹੈ।
ਠੀਕ ਹੈ ਸਰ।